ਜੀ ਸਰ।
ਅ, ਸਭ ਤੋਂ ਪਹਿਲਾਂ ਤਾਂ ਮੈਂ ਇਹ ਫਾਜ਼ਿਲਕਾ ਦੀ ਇਸ ਧਰਤੀ ਤੇ ਮੈਨੂੰ ਜਿਹੜਾ ਹੈਗਾ ਐਜ਼ ਐਸਐਸਪੀ ਫਾਜ਼ਿਲਕਾ ਦਾ ਮੌਕਾ ਮਿਲਿਆ ਪੰਜਾਬ ਸਰਕਾਰ ਡੀਜੀ ਸਰ ਵੱਲੋਂ, ਉਹਨਾਂ ਦੀ ਜਿਹੜੀ ਰਹਿਨਮਾਈ, ਗਾਈਡੈਂਸ ਥੱਲੇ ਜਿਹੜਾ ਹੈਗਾ ਰੀਸੈਂਟਲੀ ਹੁਣ ਅ, ਅਸੀਂ ਪਿਛਲੇ ਮੰਥ ਮੈਂ ਜੁਆਇਨ ਕੀਤਾ। ਸੋ ਮੈਂ ਦੱਸਣਾ ਚਾਹੂੰਗਾ ਕਿ ਜਿਹੜਾ ਆਪਣਾ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ ਜਿਹੜਾ ਇਹ ਇਲਾਕਾ ਹੈਗਾ, ਇਹਦੇ ਨਾਲ ਮੇਰਾ ਪੁਰਾਣਾ ਰਿਸ਼ਤਾ ਵੀ ਹੈ। ਜਦੋਂ ਦੋ ਹਜ਼ਾਰ ਦਸ ਚ ਐਸਪੀ ਅਬੋਹਰ ਦੀ ਸੀਟ ਸੀਟ ਕ੍ਰੀਏਟ ਕੀਤੀ ਗਈ ਸੀ, ਉਦੋਂ ਜਿਹੜਾ ਫਿਰੋਜ਼ਪੁਰ ਡਿਸਟ੍ਰਿਕਟ ਹੁੰਦਾ ਸੀ, ਤਾਂ ਮੈਨੂੰ ਉਸ ਟਾਈਮ ਜਿਹੜਾ ਹੈਗਾ ਐਸਪੀ ਅਬੋਹਰ ਅ, ਲੱਗ- ਅ, ਮੈਂ ਪੋਸਟਡ ਹੋਇਆ, ਮੈਨੂੰ ਮੌਕਾ ਮਿਲਿਆ। ਉਸ ਦੌਰਾਨ ਮੈਂ ਜਿਹੜਾ ਹੈਗਾ, ਕਿਉਂਕਿ ਫਾਜ਼ਿਲਕਾ ਡਿਸਟ੍ਰਿਕਟ ਜਿਹੜਾ ਹੈਗਾ ਫਿਰੋਜ਼ਪੁਰ ਤੋਂ ਦੂਰ ਹੋਣ ਕਰਕੇ, ਤੇ ਮੈਨੂੰ ਜਿਹੜੀ ਹੈਗੀ ਆ ਅਬੋਹਰ, ਬੱਲੂਆਣਾ ਤੇ ਫਾਜ਼ਿਲਕਾ ਦੀ ਸੁਪਰਵਿਜ਼ਨ ਮਿਲੀ ਉਸ ਸਮੇਂ, ਤੇ ਮੇਰੇ ਹੁੰਦੇ ਹੀ ਜਿਹੜਾ ਹੈਗਾ ਇਹ ਜ਼ਿਲ੍ਹਾ ਬਣਿਆ। ਸੋ ਮੈਂ ਮੈਂ ਕਿਹਾ ਢਾਈ ਸਾਲ ਐਜ਼ ਐਸਪੀ ਅਬੋਹਰ ਰਿਹਾ। ਉਸ ਢਾਈ ਸਾਲ ਚ ਮੈਂ ਸ- ਜਿਹੜਾ ਹੈਗਾ ਅੱਜ ਸਾਰੇ ਪ੍ਰੈਸ ਜਿਹੜੇ ਆਏ ਹੈਗੇ ਆ, ਸੋ ਮੈਂ ਸ- ਇਸ ਜਿਹੜਾ ਅੱਜ ਦਾ ਮਕਸਦ ਹੈਗਾ ਉਹ ਉਸ ਨਾਲ ਹੀ ਰਿਲੇਟਡ ਹੈਗਾ ਕਿ ਮੈਂ ਕਿਉਂਕਿ ਆਉਣ ਨੂੰ ਕਾਫੀ ਦੇਰ ਹੋ ਗਈ ਸੀਗੀ ਤੇ ਮਹੀਨਾ ਹੋ ਗਿਆ ਸੀ, ਬਟ ਆਪਣਾ ਕੁਝ ਪੰਦਰਾਂ ਅਗਸਤ ਆ ਗਏ, ਹੋਰ ਆਪਣਾ ਪ੍ਰੈਸ ਨਾਲ ਜਿਹੜਾ ਹੈਗਾ ਕੋਆਰਡੀਨੇਸ਼ਨ ਉਦੋਂ ਨਹੀਂ ਹੋ ਪਾਇਆ। ਸੋ ਮੈਂ ਇਸ ਕਰਕੇ ਅ, ਸਾਰਿਆਂ ਦਾ ਥੈਂਕਫੁਲ ਹਾਂ ਕਿ ਤੁਸੀਂ ਸਾਡੇ ਸ਼ਾਰਟ ਜਿਹੇ ਸੁਨੇਹੇ 'ਚ ਵੀ ਜਿਹੜੇ ਹੈਗੇ ਆ ਸਾਰੇ ਤੁਸੀਂ ਆਏ, ਬੜੇ ਸਤਿਕਾਰਯੋਗ ਹੋ, ਕਿਉਂਕਿ ਜ਼ਿਆਦਾ ਅ, ਅਬੋਹਰ ਰਹਿਣ ਕਰਕੇ ਮੈਨੂੰ ਤਕਰੀਬਨ ਸਾਰੇ ਜਿਹੜੇ ਹੈਗੇ ਆ ਚਿਹਰੇ, ਫੇਸ ਸਾਰੇ ਜਾਣਦੇ ਆ, ਮੇਰੇ ਨਾਲ ਟੱਚ ਵੀ ਰਹੇ ਆ, ਤੇ ਉਸ ਦੌਰਾਨ ਮੈਨੂੰ ਬਹੁਤ ਸਾਥ ਮਿਲਿਆ। ਬੜੀ ਮਾਣ ਦੀ ਗੱਲ ਹੈ ਕਿ ਮੈਂ ਅਬੋਹਰ, ਫਾਜ਼ਿਲਕਾ ਰਿਹਾ ਤੇ ਮੇਰਾ ਖਿਆਲ ਹੈ ਕਦੇ ਵੀ ਇਹੋ ਜਿਹੀ ਸਾਨੂੰ ਕੋਈ ਇਸ਼ੂ ਨਹੀਂ ਆਈ ਹੈਗੀ, ਤੇ ਸਾਡੀ ਪ੍ਰੈਸ ਨੇ ਵੱਧ ਚੜ੍ਹ ਕੇ ਜਿਹੜਾ ਹੈਗਾ ਸਾਡੇ ਨਾਲ ਸਾਥ ਦਿੱਤਾ ਤੇ ਸਾਨੂੰ ਕੰਟਰਾਡਿਕਟ ਵੀ ਕੀਤਾ ਜਿੱਥੇ ਅਸੀਂ ਗਲਤ ਸੀਗੇ, ਤੇ ਸਾਨੂੰ ਅਹ, ਉਸ ਚੀਜ਼ ਦਾ ਇੱਕ ਮਾਰਗ ਵੀ ਦਿਖਾਇਆ। ਸੋ ਹੁਣ ਜਦੋਂ ਦੁਬਾਰਾ ਮੈਂ ਜੁਆਇਨ ਕੀਤਾ ਤਾਂ ਮੈਂ ਜਿਹੜਾ ਹੈਗਾ ਮੈਨੂੰ ਇਸ ਗੱਲ ਤੇ ਇਹ ਸੀਗਾ ਮੈਂ ਸਾਰਿਆਂ ਨੂੰ ਰੂਬਰੂ ਹੋਵਾਂ, ਤੇ ਅੱਜ ਜਿਹੜਾ ਹੈਗਾ ਅਹ, ਉਹ ਦਿਨ ਆਇਆ ਤੇ I am very happy ਕਿ ਤੁਸੀਂ ਸਾਰੇ ਜਿਹੜੇ ਹੈਗੇ ਆਏ ਹੋ। ਤੇ ਤੁਹਾਨੂੰ ਪਤਾ ਹੈਗਾ ਕਿ ਸਭ ਤੋਂ ਪ੍ਰਾਇਓਰਟੀ ਜਿਹੜੀ ਹੈਗੀ ਆ ਉਹ ਅੱਜ ਕੱਲ੍ਹ ਡਰੱਗਸ ਦੀ ਚੱਲ ਰਹੀ ਹੈ, ਤੇ ਤੁਸੀਂ ਉਸ 'ਚ ਬਹੁਤ ਵੱਡਾ ਰੋਲ ਪਲੇ ਕਰ ਰਹੇ ਹੋ, ਬਹੁਤ ਸਾਥ ਨਿਭਾ ਰਹੇ ਹੋ ਤੁਸੀਂ ਪ੍ਰਸ਼ਾਸਨ ਦਾ ਵੀ ਤੇ ਪਬਲਿਕ ਦਾ ਵੀ ਤੇ ਸੁਸਾਇਟੀ ਦਾ ਵੀ। ਤੇ ਇਸ ਚੀਜ਼ 'ਚ ਜਿਹੜਾ ਹੈਗਾ ਇਹ ਸਾਰਾ ਰਲ ਮਿਲ ਕੇ ਹੀ ਕੰਮ ਹੋਣਾ ਹੈਗਾ। ਕਿਸੇ ਸਮੇਂ ਅੱਤਵਾਦ ਹੋਇਆ ਸੀਗਾ, ਜਦੋਂ ਅੱਤਵਾਦ ਸਾਰੀ ਪ੍ਰੈਸ, ਸਾਰੇ ਲੋਕ ਜਿਹੜੇ ਹੈਗੇ ਆ ਪੁਲਿਸ ਦੇ ਨਾਲ, ਆਰਮੀ ਦੇ ਨਾਲ ਸਾਰੇ ਡਟ ਕੇ ਖੜੇ ਤਾਂ ਅੱਤਵਾਦ ਖਤਮ ਹੋਇਆ। ਤੇ ਹੁਣ ਵੀ ਜਿਹੜਾ ਹੈਗਾ ਆਪਾਂ ਨੂੰ ਜਿਹੜਾ ਹੈਗਾ ਇੱਕ ਡਰੱਗਸ ਬਹੁਤ ਵੱਡੀ ਥ੍ਰੈਟ ਹੈ, ਕ੍ਰਾਸ ਬਾਰਡਰ ਥ੍ਰੈਟ ਹੈ, ਤੇ ਉਹ ਸਾਰੇ ਹੀ ਤੁਸੀਂ ਜਿਹੜੇ ਹੈਗੇ ਮੇਰੇ ਵੀਰ, ਤੁਸੀਂ ਆਪਣੀ ਕਵਰੇਜ ਦੇ ਨਾਲ ਨਾਲ ਤੁਸੀਂ ਜਾਨ ਜੋਖਮ 'ਤੇ ਡਾਲ ਕੇ ਤੁਸੀਂ ਬਾਰਡਰ 'ਚ ਵੀ ਜਾਂਦੇ ਹੋ, ਉੱਥੇ ਵੀ ਤੁਸੀਂ ਤੁਰਦੇ ਫਿਰਦੇ ਜਿਹੜੀ ਹੈਗੀ ਆ ਨਿਊਜ਼ ਲਿਆਉਂਦੇ ਹੋ। ਆਪਾਂ ਇਸ ਚੀਜ਼ 'ਚ ਜਿਹੜਾ ਹੈਗਾ ਤੁਸੀਂ ਹਮੇਸ਼ਾ ਸਾਡਾ ਸਾਥ ਦਿੱਤਾ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਹੈਗਾ ਮੈਨੂੰ ਪਤਾ, ਮੈਨੂੰ ਉਮੀਦ ਹੈ ਕਿ ਸਾਡੀ ਜਿਹੜੇ ਹੈਗੇ ਆ ਪੁਲਿਸ ਫੋਰਸ ਹੈਗੀ ਆ, ਉਹ ਟਵੰਟੀ ਫੋਰ ਆਵਰਸ ਡਿਊਟੀ ਚੱਲਦੀ ਹੈ। ਉਸ ਤੋਂ ਬਾਅਦ ਸ਼ਿਫਟ ਵੀ ਹੋ ਗਈ, ਸ਼ਿਫਟਾਂ ਵੀ ਬਣਾਈਆਂ ਹੈਗੀਆਂ, ਫਿਰ ਵੀ ਸਟ੍ਰੈਸ ਇੰਨਾ ਰਹਿੰਦਾ ਕਿ ਅਚਾਨਕ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈਗਾ ਕਿ ਪੰਜੇ ਉਂਗਲੀਆਂ ਬਰਾਬਰ ਨਹੀਂ, ਅਤੇ ਅਸੀਂ ਵੀ ਸੁਸਾਇਟੀ 'ਚੋਂ ਆਏ ਹੈਗੇ ਹਾਂ, ਅਸੀਂ ਵੀ ਤੁਹਾਡੇ 'ਚੋਂ ਹੀ ਆਏ ਹਾਂ, ਅਤੇ ਉਸ ਚੀਜ਼ ਨੂੰ ਆਪਾਂ ਪੱਖ ਨੂੰ ਬਹੁਤ ਧੈਰਯ ਨਾਲ ਦੇਖਣਾ ਚਾਹੀਦਾ। ਫਿਰ ਉਸ ਤੋਂ ਬਾਅਦ ਦੇਖੋ, ਜਿਹੜਾ ਚੀਜ਼ ਗਲਤ ਹੈ ਉਹ ਗਲਤ ਹੈ, ਉਹ ਐਕਸ਼ਨ ਹੋ ਹੋਣਾ ਹੀ ਹੈ, ਠੀਕ ਹੈ ਜੀ। ਪਰ ਮੈਂ ਇਹ ਚਾਹੁੰਦਾ ਹੈਗਾ ਹਮੇਸ਼ਾ ਕਿ ਉਹਨੂੰ ਤੁਸੀਂ ਜਿਹੜਾ ਹੈਗਾ ਇੱਕ ਸਾਨੂੰ ਆਇਨਾ ਦਿਖਾਉਂਦੇ ਹੋ। ਸੋ ਆਪਾਂ ਉਸ ਚੀਜ਼ 'ਤੇ, ਕਿਉਂ ਇਸ ਚੀਜ਼ 'ਤੇ ਬੈਕਗਰਾਊਂਡ ਇਹ ਹੁੰਦਾ ਕਿ ਸਟ੍ਰੈਸ ਹੁੰਦਾ। ਸੋ ਜੇ ਤਾਂ ਬੰਦਾ ਨੇਕ ਨੀਤੀ ਨਾਲ ਕੰਮ ਕਰਨ ਦੌਰਾਨ ਕੋਈ ਗਲਤੀ ਕਰਦਾ ਤਾਂ ਅਸੀਂ ਜਿਵੇਂ ਸੁਸਾਇਟੀ 'ਚ ਹੁੰਦੇ ਹਾਂ, ਉਹਦਾ ਹਮੇਸ਼ਾ ਸਾਥ ਦਿੰਦੇ ਹਾਂ। ਜਿਹੜਾ ਬੰਦਾ ਹੁਣ ਜਾਣਬੁੱਝ ਕੇ, ਚਾਹੇ ਉਹ ਸਾਡੇ ਪੁਲਿਸ 'ਚੋਂ ਆ ਜਾਂ ਕੋਈ ਬਾਹਰੋਂ ਹੈਗਾ, ਕੋਈ ਵੀ ਹੈਗਾ, ਉਹਦੇ ਲਈ ਸਾਡਾ ਕੋਈ ਸੋਫਟ ਕੋਰਨਰ ਨਹੀਂ ਹੈਗਾ ਅਤੇ ਨਾ ਹੀ ਰਹੂਗਾ। ਸੋ ਮੈਂ ਇਹ ਬੇਸਿਕਲੀ ਜਿਹੜਾ ਹੈਗਾ ਸੈਕਿੰਡ ਮੁੱਦਾ ਜਿਹੜਾ ਹੈਗਾ ਆਉਣਾ, ਉਹ ਹੈਗਾ ਕਿ ਪਬਲਿਕ ਡੀਲਿੰਗ ਦਾ। ਆਪਾਂ ਨੂੰ ਪਤਾ ਹੈਗਾ ਕਿ ਪਬਲਿਕ ਦਾ ਜਿਹੜੀ ਹੈਗੀ ਆ ਸਾਥੋਂ ਬਹੁਤ ਉਮੀਦਾਂ ਨੇ, ਅਤੇ ਅਸੀਂ ਜਿਹੜੇ ਹੈਗੇ ਆ ਪਬਲਿਕ ਸਰਵੈਂਟ ਆ, ਅਸੀਂ ਜਿਹੜਾ ਹੈਗਾ ਲੋਕਾਂ ਲਈ ਆ। ਅਤੇ ਮੈਨੂੰ ਇਹ ਮਹਿਸੂਸ ਹੋਇਆ ਹੁਣ ਪਿਛਲੇ ਦਿਨਾਂ 'ਚ ਕਿ ਆਪਾਂ ਦਫ਼ਤਰ ਬੈਠ ਜਾਂਦੇ ਹਾਂ, ਮਿਲਦੇ ਆ ਲੋਕ, ਅਟੈਂਡ ਤਾਂ ਸਾਰਿਆਂ ਨੂੰ ਕਰਦੇ ਹਾਂ, ਕਈ ਵਾਰ ਕੋਈ ਹੋਰ ਬੰਦਾ ਆ ਜਾਂਦਾ, ਕਈ ਪਹਿਲਾਂ ਵੀ ਆਏ ਹੁੰਦੇ ਆ ਅਤੇ ਉਹ ਖੜ੍ਹੇ ਹੁੰਦੇ ਆ, ਅਤੇ ਕਈ ਵਾਰ ਇਹੋ ਜਿਹੀ ਗੱਲ ਵੀ ਹੁੰਦੀ ਆ ਵੀ ਮਿਲ ਹੀ ਨਹੀਂ ਪਾਉਂਦੇ, ਅਤੇ ਉਹਨਾਂ ਦਾ ਇੰਨਾ ਕੰਮ ਹੁੰਦਾ ਜ਼ਰੂਰੀ, ਉਹ ਸ਼ਾਇਦ ਉਹ ਬੰਦਾ ਪੈਸੇ ਖਰਚ ਕੇ ਆਇਆ ਹੁੰਦਾ ਆਪਣੇ ਬੱਸ 'ਚ, ਸ਼ਾਇਦ ਉਹ ਦੋ ਰੁਪਏ ਦਸ ਰੁਪਏ ਦੀ ਟਿਕਟ ਉਹਦੇ ਲਈ ਕਿੰਨੀ ਅਹਿਮੀਅਤ ਹੁੰਦੀ ਹੈ, ਅਤੇ ਉਹ ਬੰਦਾ ਆਵੇ ਇੱਥੇ ਮਿਲ ਕੇ ਨਾ ਜਾਵੇ। ਸੋ ਮੈਂ ਹੁਣ ਪਿੱਛੇ ਜੇ ਫਿਰ ਆਪ ਬਾਹਰ ਨਿਕਲ ਕੇ ਅਸੀਂ ਇੱਕ ਪ੍ਰੋਗਰਾਮ ਬਣਾਇਆ ਹੈਗਾ ਕਿ ਅਸੀਂ ਹਫ਼ਤੇ 'ਚ ਦੋ ਦਿਨ ਖਾਸ ਕਰ ਸਪੈਸ਼ਲੀ ਜਿਹੜਾ ਹੈਗਾ ਉਹ ਉੱਥੇ ਬੈਠ ਕੇ ਫਸਟ ਕਮ ਫਸਟ ਵਾਲਾ ਹੈਗਾ ਜਿਹੜਾ ਉਹ ਦਿਆ ਕਰਾਂਗੇ, ਉਸ ਮੁਤਾਬਕ ਆਊਗਾ। ਜਿਹੜੇ ਕੋਈ ਹੋਰ ਸੱਜਣ ਮੈਨੂੰ ਕੋਈ ਬਹੁਤ ਇੱਛੁਕ ਹੈਗਾ ਮਿਲਣ ਦਾ ਜਾਂ ਹੋਰ ਆ ਜਿਹਨੇ ਆਪਣਾ ਟਾਈਮ ਲਿਆ, ਉਹ ਅਲੱਗ ਟਾਈਮ ਜਿਹੜਾ ਹੈਗਾ ਰੱਖਿਆ ਜਾਊ। ਇਹ ਨਹੀਂ ਕਿ ਉਸ ਟਾਈਮ ਦੇ ਸਮੇਂ ਅਸੀਂ ਉਹ ਕਰਾਂਗੇ, ਕਿਉਂਕਿ ਉਹ ਬੜਾ ਅੱਛਾ ਲੱਗਿਆ ਜਦੋਂ ਅਸੀਂ ਇਹ ਉਸ ਦਿਨ ਮਿਲਣਾ ਸ਼ੁਰੂ ਕੀਤਾ ਅਤੇ ਮੇਰੇ ਮੇਰੇ ਖਿਆਲ ਹੈ ਕਹਿਣ ਤੋਂ ਬਿਨਾਂ ਹੀ ਸਾਰੇ ਪ੍ਰੈਸ ਨੇ ਉਸ ਚੀਜ਼ ਨੂੰ ਬੜਾ ਸਾਥ ਦਿੱਤਾ ਅਤੇ ਸਾਰਿਆਂ ਨੇ ਮਿਲ ਕੇ ਹੀ ਇੱਕ ਨਾਮ ਦਿੱਤਾ ਜਿਹੜਾ ਬਹੁਤ ਵੱਡੀ ਗੱਲ ਹੈ ਵੀ ਜਨਤਾ ਦਰਬਾਰ, ਕਿਉਂਕਿ ਆਪਾਂ ਤਾਂ ਜਨਤਾ ਦੇ ਸਰਵੈਂਟ ਹਾਂ ਅਤੇ ਉਹ ਜਨਤਾ ਦਾ ਹੀ ਦਰਬਾਰ ਹੁੰਦਾ, ਸਾਡਾ ਨਹੀਂ ਹੈਗਾ ਉਹ। ਉਹ ਉਹ ਜਨਤਾ ਲਈ ਹੈਗੇ ਆ ਅਸੀਂ, ਅਤੇ ਉਹ ਆਉਂਦੇ ਆ ਸਾਨੂੰ, ਅਸੀਂ ਉਹਨਾਂ ਦੀ ਦੁੱਖ ਤਕਲੀਫ ਸੁਣ ਕੇ ਫੌਰਨ ਜਿਹੜੇ ਕੋਈ ਕੰਮ ਹੈਗੇ ਆ, ਕੇਸਿਸ ਹੈਗੇ ਆ, ਇਨਵੋਲਵ ਹੁੰਦੇ ਆ, ਉੱਥੇ ਮਸਲਾ ਹੱਲ ਕਰੀਦਾ। ਕੋਸ਼ਿਸ਼ ਕਰੀਦਾ ਕਿ ਜਿਹੜੇ ਸਬ ਡਿਵੀਜ਼ਨ ਦੇ ਆਫਿਸਰ ਉੱਥੇ ਸਾਡੇ ਨਾਲ ਹੀ ਹੋਣ ਮੌਕੇ 'ਤੇ, ਅਤੇ ਉਹ ਸਾਰੀ ਗੱਲਬਾਤ ਕਲੀਅਰ ਹੋ ਜਾਂਦੀ ਹੈ। ਸੋ ਮੈਕਸੀਮਮ ਜਿਹੜਾ ਹੈਗਾ ਉਸ ਦਿਨ ਜਦੋਂ ਅਸੀਂ ਇਹ ਸ਼ੁਰੂ ਕੀਤਾ ਤਾਂ ਸਾਨੂੰ ਬੜਾ ਅੱਛਾ ਜਿਹੜਾ ਸਾਰਿਆਂ ਨੇ ਮਿਲਿਆ, ਮੈਨ ਮੈਨੂੰ ਵੀ ਬੜਾ ਅੱਛਾ ਫੀਲ ਹੋਇਆ ਕਿ ਹਾਂ, ਮੈਂ ਜਿੰਨੀ ਬੰਦੇ ਬੈਠੇ ਸੀ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਜਿਹੜਾ ਹੈਗਾ ਅਸੀਂ ਉਹ ਕਰ ਰਹੇ ਹਾਂ, ਕਿਉਂਕਿ ਪਬਲਿਕ ਡੀਲਿੰਗ, ਉਸ ਤੋਂ ਬਾਅਦ ਇਲਾਵਾ ਸਾਡਾ ਪੁਲਿਸ ਦਾ ਜਿਹੜਾ ਹੈਗਾ ਪ੍ਰੀਵੈਂਟਿਵ ਡਿਟੈਕਸ਼ਨ ਵਾਲਾ ਕੰਮ ਵੀ ਹੈਗਾ। ਸੋ ਅਸੀਂ ਉਸ ਚੀਜ਼ 'ਤੇ ਵੀ ਫੋਕਸ ਕਰਨਾ।
ਸੋ ਇਸ ਕਰਕੇ ਜਿਹੜਾ ਇਹ ਅਸੀਂ ਸ਼ੁਰੂ ਕੀਤਾ ਹੈਗਾ ਹਫ਼ਤੇ ਦੋ ਦਾ ਜਨਤਾ ਦਰਬਾਰ ਦਾ, ਇਹ ਤੁਹਾਡਾ ਹੀ ਪਬਲਿਕ ਦਾ ਹੀ ਦਿੱਤਾ ਹੋਇਆ ਨਾਮ ਹੈ ਤੇ ਮੈਂ ਇਹਦੇ 'ਚ ਤੁਹਾਨੂੰ ਪੂਰਾ ਵਿਸ਼ਵਾਸ ਦਿਵਾਉਣਾ ਕਿ ਇਹਨੂੰ ਆਪਾਂ ਜਿਹੜਾ ਹੈਗਾ ਵਧੀਆ ਤਰੀਕੇ ਨਾਲ ਹਰ ਦੀ ਮੁਸ਼ਕਿਲ ਹੱਲ ਕਰੀ ਜਾਊਗੀ। ਤੇ ਐਂ ਮੈਂ ਸਾਰਾ ਜਿਹੜਾ ਹੈਗਾ ਪ੍ਰੈਸ ਦਾ ਸਾਥ ਚਾਹੁੰਦਾ, ਕਿਉਂਕਿ ਜਿਵੇਂ ਤੁਸੀਂ ਹਰ ਟਾਈਮ ਅਲਰਟ ਰਹਿੰਦੇ ਹੋ, ਹਰ ਟਾਈਮ ਤੁਹਾਨੂੰ ਆਈਜ਼ ਖੁੱਲ੍ਹਾ ਰੱਖਣੀਆਂ ਪੈਂਦੀਆਂ ਨੇ, ਤੁਹਾਨੂੰ ਨਿਊਜ਼ ਫੋਲੋ ਕਰਨਾ ਪੈਂਦਾ, ਐਂ ਜਿਹੜਾ ਹੈਗਾ ਸਾਡਾ ਰੋਲ ਹੈ। ਸੋ ਆਪਾਂ ਉਸ ਚੀਜ਼ ਨੂੰ ਇਕੱਠੇ ਹੋ ਕੇ ਹਰ ਇੱਕ ਪਹਿਲੂ, ਕੋਈ ਇੱਕ ਨਹੀਂ, ਹਰ ਇੱਕ ਪਹਿਲੂ 'ਚ ਆਪਾਂ ਆਪਸ ਜਿਹੜਾ ਹੈਗਾ ਸਾਥ ਨਾਲ ਚੱਲਣਾ ਹੈਗਾ ਤੇ ਇੱਕ ਦੂਜੇ ਲਈ ਆਪਾਂ ਜਿਹੜਾ ਹੈਗਾ ਸਪੋਰਟ ਬਣਨੀ ਹੈਗੀ ਹੈ। ਸੋ ਮੈਂ ਜ਼ਿਆਦਾ ਨਹੀਂ ਕਹੂੰਗਾ ਅੱਜ, ਕਿਉਂਕਿ ਅੱਜ ਮੈਂ ਸਿਰਫ ਆਪਣੀ ਇੱਕ ਇੰਟਰੋਡਕਸ਼ਨ ਤਾਂ ਕੀ ਕਹਿ ਲਈਏ, ਮੈਂ ਕਾਫੀ ਜਣਿਆਂ ਨੂੰ ਜਾਣਦਾ ਸਾਰਿਆਂ ਨੂੰ, ਪਰ ਫਿਰ ਵੀ ਨਾ ਕਈ ਵਾਰ ਆਪਣੇ ਉਹ ਅਲੱਗ ਗੱਲ ਹੁੰਦੀ ਹੈ, ਪਰਸਨਲ ਲੈਵਲ 'ਤੇ ਆਪਾਂ ਮਿਲ ਲਏ ਹੈ ਨਾ ਇੱਕ ਦੂਜੇ, ਪਰ ਸਾਰਿਆਂ ਨਾਲ ਇੰਟਰੈਕਸ਼ਨ ਹੈ ਤੇ ਸਾਰੇ ਹੀ ਜਿਹੜੇ ਹੈਗੇ ਆ, ਮੈਂ ਹੁਣ ਜਦੋਂ ਦਾ ਆਇਆ ਹੈਗਾ ਤੇ ਮੇਰਾ ਸਾਰਿਆਂ ਨੇ ਇੰਨਾ ਅੱਛਾ ਸਾਥ ਦਿੱਤਾ, ਸਾਡੀ ਫੋਰਸ ਦਾ ਸਾਥ ਦਿੱਤਾ, ਤੇ ਮੈਂ ਇਸ ਲਈ ਪਹਿਲਾਂ ਤਾਂ ਤੁਹਾਡਾ ਬਹੁਤ ਜ਼ਿਆਦਾ thank you. And ਤੁਸੀਂ ਬਹੁਤ ਸ਼ਾਰਟ ਨੋਟਿਸ 'ਤੇ ਸਾਰੇ ਆਏ ਹੋ ਤੇ ਮੈਂ ਇਸ ਚੀਜ਼ ਦਾ ਧੰਨਵਾਦ ਕਰਦਾ ਤੇ ਤੁਹਾਨੂੰ ਵਿਸ਼ਵਾਸ ਦਿਵਾਉਣਾ ਵੀ ਜਿਵੇਂ ਹੀ ਸਾਡੇ ਸੀ ਐਮ ਸਾਹਿਬ, ਡੀ ਜੀ ਸਰ ਦੀਆਂ ਹਦਾਇਤਾਂ ਹੈਗੀਆਂ ਨੇ, ਉਸੇ ਮੁਤਾਬਕ ਹੀ ਅਸੀਂ ਕੰਮ ਕਰਾਂਗੇ। ਵੱਧ ਚੜ੍ਹ ਕੇ ਉਹਦੇ 'ਚ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਚਟਾਨ ਵਾਂਗੂ ਖੜਾਂਗੇ, ਚਾਹੇ ਉਹ ਬਾਰਡਰ ਕ੍ਰਾਸ ਬਾਰਡਰਿੰਗ ਹੈਗੀ ਹੈ, ਚਾਹੇ ਉਹ ਪਬਲਿਕ ਦੀ ਪ੍ਰੋਬਲਮ ਹੈ, ਉਹ ਉਸ ਨੂੰ ਅਸੀਂ ਜਿਹੜਾ ਹੱਲ ਕਰਾਂਗੇ। ਜੈ ਹਿੰਦ।
ਸਰ।